ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਬਾਰੇ ਅਸੀਂ ਸਾਰੇ ਇੱਕ ਗੱਲ ਹੀ ਯਾਦ ਰੱਖਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਨੂੰ ਨਹੀਂ ਕਬੂਲ ਕੀਤਾ ਅਤੇ ਆਪਣੀ ਵੱਡੀ ਸ਼ਹਾਦਤ ਦੇ ਦਿੱਤੀ। ਪਰ ਅਸੀਂ ਇੱਥੇ ਭੁੱਲ ਜਾਂਦੇ ਹਾਂ ਕਿ ਇਸਲਾਮ ਅਤੇ ਸਿੱਖ ਧਰਮ ਦੇ ਅਸੂਲਾਂ ਵਿੱਚ ਕੀ ਫਰਕ ਸੀ। ਸਿੱਖ ਧਰਮ ਦੇ ਵੱਡੇ ਅਸੂਲ ਸਨ ਸਰਬੱਤ ਦਾ ਭਲਾ, ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ। ਸਿੱਖ ਧਰਮ ਦੇ ਵਿੱਚ ਇਮਾਨਦਾਰੀ, ਗੁਰੂ ਨਾਨਕ ਦੇਵ ਜੀ ਦਾ ਲਾਲੋ ਭਾਗੋ ਵਾਲਾ ਸੰਦੇਸ਼। ਸਿੱਖ ਧਰਮ ਦੇ ਵਿੱਚ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ, ਗੁਰੂ ਨਾਨਕ ਦੇਵ ਜੀ ਦਾ ਹਰਿਦੁਆਰ ਤੋਂ ਸੂਰਜ ਨੂੰ ਪਾਣੀ। ਸਿੱਖ ਧਰਮ ਦੇ ਵਿੱਚ ਦੂਜੇ ਧਰਮਾਂ ਦੇ ਪ੍ਰਤੀ ਸਤਿਕਾਰ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ। ਸਿੱਖ ਧਰਮ ਦੇ ਵਿੱਚ ਸਾਫ਼ ਸਫਾਈ, ਗੁਰਦੁਆਰਿਆਂ ਦੇ ਵਿੱਚ ਸਰੋਵਰਾਂ ਦਾ ਨਿਰਮਾਣ। ਸਿੱਖ ਧਰਮ ਦੇ ਵਿੱਚ ਕੀ ਇਹ ਸਾਰੀਆਂ ਗੱਲਾਂ ਅੱਜ ਪਾਈਆਂ ਜਾਂਦੀਆਂ ਹਨ? ਛੋਟੇ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਅਸੂਲਾਂ ਖਾਤਰ ਕੁਰਬਾਨੀ ਦਿੱਤੀ ਸੀ, ਕੀ ਸਾਡੇ ਸਮਾਜ ਵਿੱਚ ਇਮਾਨਦਾਰੀ, ਸਰਬੱਤ ਦਾ ਭਲਾ, ਦੂਜੇ ਧਰਮਾਂ ਪ੍ਰਤੀ ਰਿਸਪੈਕਟ, ਕੀ ਇਹ ਪਾਈ ਜਾਂਦੀ ਹੈ? ਸਾਨੂੰ ਇਹ ਸੋਚਣਾ ਵਿਚਾਰਨਾ ਚਾਹੀਦਾ ਹੈ।